ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਸੋ ਆਪਾਂ ਨੂੰ ਪਤਾ ਹੀ ਹੈ ਜੀ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਪੂਰੇ ਪਰਿਵਾਰ ਦੇ ਸ਼ਹੀਦੀ ਦਿਨ ਚੱਲ ਰਹੇ ਨੇ ਜੀ, ਜਿਨ੍ਹਾਂ ਦੇ ਕਰਕੇ ਅਸੀਂ ਇਸ ਦੁਨੀਆ ਤੇ ਅੱਜ ਆਨੰਦ ਨਾਲ ਰਹਿ ਰਹੇ ਹਾਂ, ਅਣਖ ਨਾਲ ਰਹਿ ਰਹੇ ਹਾਂ, ਇੱਕ ਚੰਗਾ ਇਤਿਹਾਸ ਲੈ ਕੇ ਦੁਨੀਆ ਤੇ ਵੱਖਰੇ ਤਰੀਕੇ ਨਾਲ ਰਹਿ ਰਹੇ ਹਾਂ। ਪਰ ਇੱਕ ਗੱਲ ਨਾ ਬਹੁਤ ਆਹ ਦਿਨਾਂ ਦੇ ਵਿੱਚ ਉੱਪਰ ਦੀ ਹੋ ਹੋ ਆਉਂਦੀ ਹੁੰਦੀ ਆ ਬਈ ਜੀ ਟੋਡਰ ਮੱਲ ਜੀ ਨੇ ਬਹੁਤ ਵੱਡੀ ਕੁਰਬਾਨੀ ਕੀਤੀ, ਉਹਨਾਂ ਨੇ ਮੋਹਰਾਂ ਵਸਾਈਆਂ, ਮੋਹਰਾਂ ਬੱਚਿਆਂ ਦੇ ਸੰਸਕਾਰ ਦੇ ਲਈ। ਦੁਨੀਆ ਦੀ ਸਭ ਤੋਂ ਮਹਿੰਗੀ ਜਿਹੜੀ ਜਗ੍ਹਾ ਵਾ ਅਤੇ ਉਹ ਫਤਿਹਗੜ੍ਹ ਸਾਹਿਬ ਅਤੇ ਟੋਡਰ ਮੱਲ ਜੀ ਨੇ ਲੈ ਕੇ ਦਿੱਤੀ ਉਹ ਜਗ੍ਹਾ ਵਾ। ਆਉਂਦੀ ਆ ਨਾ ਸਾਰੀ ਗੱਲਬਾਤ, ਬੜੀਆਂ ਪੋਸਟਾਂ ਪੈਂਦੀਆਂ ਜੀ। ਅਤੇ ਫਿਰ ਨਾਲ ਹੀ ਇੱਕ ਗੱਲ ਹੁੰਦੀ ਆ, ਉੱਥੇ ਜਾ ਕੇ ਬਹੁਤ ਵੀਰ ਵੀਡੀਓ ਪਾਉਂਦੇ ਨੇ ਕਿ ਜੀ ਆਹ ਦੇਖੋ ਟੋਡਰ ਮੱਲ ਦੀ ਹਵੇਲੀ ਨਹੀਂ ਸਾਂਭੀ, ਇੱਥੇ ਆਏ ਆ, ਇਹ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਵਾ। ਅਤੇ ਪਰ ਇੱਕ ਲਾਹਨਤ ਆ ਆਪਣੇ ਲਈ ਸਾਰਿਆਂ ਲਈ, ਵਿੱਚ ਹੀ ਮੈਂ ਵੀ ਆ, ਕਿ ਉਹ ਆਪਾਂ ਹੁਣ ਖੁਰਦੀ ਦੇਖੀ ਜਾਂਦੇ ਹਾਂ, ਉੱਤੇ ਮੀਂਹ ਪੈਂਦਾ, ਖੁਰਦੀ ਦੇਖੀ ਜਾਂਦੇ ਹਾਂ ਵੀ ਉਹ ਖੁਰੀ ਜਾਵੇ, ਉਹ ਢਹੀ ਜਾਵੇ ਹੌਲੀ ਹੌਲੀ। ਚਲੋ ਹਵਾ ਦੇ ਨਾਲ, ਪਾਣੀ ਦੇ ਨਾਲ, ਮੀਂਹ ਦੇ ਨਾਲ ਫਰਕ ਪੈਣਾ ਜਦੋਂ ਖਾਲੀ ਬਿਲਡਿੰਗ ਖੜ੍ਹੀ ਆ। ਪਰ ਸਾਡੇ ਕੋਲੋਂ ਲਾਹਨਤੀਆਂ ਕੋਲੋਂ ਐਡੀ ਗੱਲ ਨਹੀਂ ਹੋਈ ਵੀ ਅਸੀਂ ਪਿੰਡਾਂ ਦੇ ਵਿੱਚ ਕਮੇਟੀਆਂ ਗੁਰੂ ਘਰਾਂ ਦੀਆਂ ਬਣੀਆਂ ਹੋਈਆਂ, ਪੰਜ ਪੰਜ ਸੱਤ ਸੱਤ ਗੁਰਦੁਆਰਾ ਸਾਹਿਬ ਨੇ ਪਿੰਡਾਂ ਦੇ ਵਿੱਚ, ਅਤੇ ਅਸੀਂ ਪਿੰਡਾਂ ਦੇ ਵਿੱਚੋਂ ਭੇਟਾ ਇਕੱਠੀ ਕਰਕੇ ਅਤੇ ਅਸੀਂ ਉੱਥੇ ਸੱਤ ਨਾ ਪਾ ਦਈਏ, ਕੱਚ ਦੇ ਨਾਲ ਨਹੀਂ ਮੜ੍ਹ ਸਕਦੇ ਅਸੀਂ। ਅਸੀਂ ਬਾਰਾਂ ਹਜ਼ਾਰ ਪਲੱਸ ਪਿੰਡ ਆ ਪੰਜਾਬ ਦੇ, ਅਤੇ ਸਾਡੇ ਕੋਲੋਂ ਇੰਨਾ ਕੁਛ ਨਹੀਂ ਹੋ ਸਕਦਾ ਕਿ ਅਸੀਂ ਉੱਥੇ ਜਾ ਕੇ ਕਾਰਜ ਕਰੀਏ। ਲੈ ਕਰੋ ਗੱਲ। ਮੈਂ ਇਸ ਇੱਕ ਵਾਰ ਅਸੀਂ ਗਏ ਸੀ ਲੁਧਿਆਣੇ ਤੋਂ, ਨੌਜਵਾਨ ਸਾਡੇ ਨਾਲ ਸੀ, ਪਰ ਕੁਝ ਕੁ ਨੌਜਵਾਨਾਂ ਨੇ ਉਦੋਂ ਇੱਕ ਸੁਸਾਇਟੀ ਬਣਾ ਲਈ ਸੀ ਵੀ ਅਸੀਂ ਕਾਰਜ ਕਰਾਂਗੇ, ਕਿਉਂਕਿ ਇੱਥੇ ਕੰਮ ਇਹ ਹੁੰਦਾ ਵੀ ਲੋਕਾਂ ਨੂੰ ਲੱਗਦਾ ਹੁੰਦਾ ਵੀ ਮਾਇਆ ਬੜੀ ਇਕੱਠੀ ਹੋਊਗੀ। ਕੋਈ ਮਾਇਆ ਇਕੱਠੀ ਕਰਨ ਦੀ ਲੋੜ ਨਹੀਂ। ਮੇਰਾ ਪਿੰਡ ਆ, ਮੈਂ ਆਪਦੇ ਪਿੰਡ ਤੋਂ ਸ਼ੁਰੂਆਤ ਕਰ ਦਿੰਦਾ। ਕਿਸੇ ਨੇ ਕਿਸੇ ਨੂੰ ਪੈਸਾ ਨਹੀਂ ਦੇਣਾ, ਗੁਰੂ ਘਰ ਦੇ ਵਿੱਚ ਹੀ ਆਪਦੇ ਮੁਹੱਲੇ ਮੁਹੱਲਿਆਂ 'ਚ ਪੈਸਾ ਇਕੱਠਾ ਕਰੋ, ਲੈ ਕਰਕੇ ਦਿਖਾਓ। ਇਸ ਪਾਸੇ ਨੂੰ ਆਪਾਂ ਨਹੀਂ ਹੋਣਾ। ਸਿਰਫ ਸ਼ਹੀਦੀ ਦਿਨਾਂ ਦੇ ਵਿੱਚ ਆ ਕੇ, ਸ਼ਹੀਦੀ ਦਿਨਾਂ ਦੇ ਵਿੱਚ ਉੱਥੇ ਜਾ ਕੇ ਸਿਰਫ ਸਾਤੋਂ ਵੀਡੀਓ ਪੈਣੀਆਂ ਨੇ ਕਿ ਜੀ ਆਹ ਦੇਖੋ ਟੋਡਰ ਮੱਲ ਦੀ ਹਵੇਲੀ ਆ ਜਿਹੜੀ, ਇਹ ਜੀ ਖਰਾਬ ਹੋ ਗਈ। ਅਤੇ ਜਿੱਦਣ ਉਹ ਜਮਾਂ ਢਹਿ ਢੇਰੀ ਹੋ ਗਈ, ਫਿਰ ਅਸੀਂ ਗਲ ਗੂਠੇ ਦੇਵਾਂਗੇ ਸ਼੍ਰੋਮਣੀ ਕਮੇਟੀ ਦੇ, ਫਿਰ ਅਸੀਂ ਉੱਥੋਂ ਇੱਧਰ ਨੂੰ ਹੋਵਾਂਗੇ। ਇਸ ਕਰਕੇ ਜ਼ਰੂਰੀ ਗੱਲ ਆ, ਮੈਂ ਨਹੀਂ ਕਹਿੰਦਾ ਮੇਰੀ ਵੀਡੀਓ ਨੂੰ ਵਾਇਰਲ ਕਰੋ, ਮੈਂ ਤਾਂ ਇਹ ਕਹੂੰਗਾ ਕਿ ਇਹ ਵਿਸ਼ਾ ਆਪੋ ਆਪਣਾ ਪਾਓ, ਆਪਣੇ ਤਰੀਕੇ ਨਾਲ ਪਾਓ। ਮੈਂ ਨਹੀਂ ਕਹਿੰਦਾ ਵੀ ਮੇਰਾ ਨਾਂ ਲਓ ਜਾਂ ਜੀ ਖਾਲਸੇ ਨੇ ਵਧੀਆ ਗੱਲ ਕਹੀ ਹੈ, ਨਹੀਂ, ਆਪੋ ਆਪਣੇ ਤਰੀਕੇ ਨਾਲ ਇਹ ਗੱਲ ਆਪਦੇ ਪੋਸਟ ਕਰੋ, ਆਪਦੇ ਪਿੰਡਾਂ 'ਚ ਚਲਾਓ। ਆਪਾਂ ਬਾਰਾਂ ਹਜ਼ਾਰ ਪਲੱਸ ਪਿੰਡ ਆ, ਅਤੇ ਜੇ ਇੱਕ ਪਿੰਡ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਐਨ ਆਰ ਆਈ ਆ। ਹੋਰ ਕੰਮ ਆਪਾਂ ਬਹੁਤ ਕਰਦੇ ਹਾਂ, ਬਹੁਤ ਕੁਛ ਹੁੰਦਾ ਹੋਰ, ਪਰ ਜੇ ਤੁਸੀਂ ਕਹੋ ਆਸੇ ਪਾਸੇ ਕੱਚ, ਉੱਪਰ ਸੱਤ, ਕੱਚ ਤੋਂ ਦੂਰ ਖੜ੍ਹ ਕੇ ਦੇਖਣ, ਉਹ ਹਵਾ ਤੋਂ, ਮੀਂਹ ਤੋਂ ਜਿਹੜੀ ਦਿੱਕਤ ਆਉਂਦੀ ਆ ਉਹ ਸੈੱਟ ਹੋ ਜੂਗੀ। ਵੀ ਇਸ ਕਰਕੇ ਮੇਰੀ ਬੇਨਤੀ ਆ ਸਾਰੀ ਸੰਗਤ ਨੂੰ, ਲੰਮੀ ਵੀਡੀਓ ਨਾ ਬਣੇ, ਕਿ ਆਪਾਂ ਟੋਡਰਮੱਲ ਦੀ ਹਵੇਲੀ ਨੂੰ ਤੇ ਜੇ ਭਾਈ ਬਚਾਉਣਾ, ਤੁਸੀਂ ਕਹਿੰਦੇ ਹੋ ਕਿ ਅਸੀਂ ਪੰਜਾਬੀ ਜਾਂ ਉਹ ਤਾਂ ਸਾਰਿਆਂ ਦਾ ਹੱਕ ਆ ਜੀ, ਪੰਜਾਬ ਦੇ ਵਿੱਚ ਰਹਿਣ ਵਾਲੇ ਪੰਜਾਬੀ, ਹਿੰਦੂ, ਮੁਸਲਮਾਨ, ਈਸਾਈ ਦਾ ਸਭ ਦਾ ਹੱਕ ਬਣਦਾ ਕਿ ਜਿਨ੍ਹਾਂ ਨੇ ਐਡਾ ਵੱਡੀ ਕੁਰਬਾਨੀ ਦੇਤੀ ਸੀ ਬੱਚਿਆਂ ਦੀ ਖਾਤਰ, ਠੀਕ ਆ, ਇੰਨੀ ਮਹਿੰਗੀ ਜਗ੍ਹਾ ਲੈ ਕੇ ਦੇਤੀ ਸੀ, ਤੇ ਉਹ ਉਹਨਾਂ ਦੀ ਅਸੀਂ ਹਵੇਲੀ ਨੂੰ ਕਹਿ ਦਿੰਦੇ ਹਾਂ ਗੱਲਾਂ ਦੇ ਵਿੱਚ ਲੈ ਆਓ। ਮੈਂ ਆਪਦੇ ਪਿੰਡ ਤੋਂ ਸ਼ੁਰੂਆਤ ਕਰੂੰਗਾ ਤੇ ਮੈਂ ਆਪਦੇ ਪਿੰਡ ਦੇ ਗੁਰਦੁਆਰਿਆਂ 'ਚ ਕਹਿੰਦਾ ਆਪੋ ਆਪਣਾ ਪੈਸਾ ਕੋਲੇ ਰੱਖੋ। ਕਮੇਟੀਆਂ 'ਚ ਪ੍ਰਧਾਨ ਬਣੇ ਹੋਏ ਆ, ਉਹ ਪ੍ਰਧਾਨ ਪੈਸਾ ਇਕੱਠਾ ਕਰਕੇ ਥੋੜ੍ਹਾ ਬਣੇ, ਕੋਈ ਵੱਡੀ ਗੱਲ ਨਹੀਂ ਵੀ ਹਰੇਕ ਗੁਰਦੁਆਰੇ 'ਚੋਂ ਜਿੰਨਾ ਜਿੰਨਾ ਹੁੰਦਾ ਇਕੱਠਾ ਕਰਕੇ ਲੈ ਚਲੋ ਉੱਥੇ, ਉੱਥੇ ਕੱਚ ਦੀ ਸੇਵਾ ਕਰੋ, ਆਸੇ-ਪਾਸੇ ਕੱਚ ਲੱਗੇ, ਸੰਗਤ ਦੂਰੋਂ ਖੜ੍ਹ ਕੇ ਦਰਸ਼ਨ ਕਰੇ ਉਸ ਹਵੇਲੀ ਦੇ। ਦਰਸ਼ਨ ਕਰਨ ਦਾ ਭਾਵ ਕੀ ਆ ਕਿ ਸਾਨੂੰ ਯਾਦ ਰਹਿ ਜਾਵੇ ਟੋਡਰ ਮੱਲ ਜੀ ਦੀ ਹਵੇਲੀ ਆ ਇਹ। ਉਸ ਟੋਡਰ ਮੱਲ ਦੀ ਹਵੇਲੀ ਆ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਮੋਹਰਾਂ ਖੜ੍ਹੀਆਂ ਕਰਕੇ ਜਗ੍ਹਾ ਲੈ ਕੇ ਦਿੱਤੀ ਸੰਸਕਾਰ ਵਾਸਤੇ। ਤੇ ਆ ਗੱਲਾਂ ਦੇ ਨਾਲ ਨਹੀਂ ਕੁਛ ਬਣਨਾ। ਇਸ ਕਰਕੇ ਮੇਰੀ ਵੀਡੀਓ ਨੂੰ ਸ਼ੇਅਰ ਚਾਹੇ ਨਾ ਕਰਿਓ, ਪਰ ਬੇਨਤੀ ਆ ਆਪੋ ਆਪਣੇ ਤਰੀਕੇ ਨਾਲ ਪੋਸਟ ਪਾ ਕੇ ਲੈ ਲਵੋ, ਕਰੋ ਵਾਅਦਾ ਕੋਈ ਕਿ ਅਠਾਨਵੇਂ ਸੱਤ ਚੁਰਾਸੀ ਬਾਰਾਂ ਚਾਰ ਪਚਾਨਵੇਂ ਮੇਰਾ ਨੰਬਰ ਆ, ਤੇ ਲੈ ਹੋਵੋ ਅੱਗੇ, ਆਪਾਂ ਕਰੀਏ ਸਾਰੇ ਜਾਣੇ ਯਾਰ ਪਿੰਡਾਂ 'ਚੋਂ ਅੱਗੇ ਹੋ ਕੇ ਸਾਂਭੀਏ ਟੋਡਰਮੱਲ ਦੀ ਹਵੇਲੀ ਜਿਹਨੂੰ। ਆ ਗੱਲ ਗੱਲਾਂ ਨਾ ਕਰੀਏ, ਉਸ ਹਵੇਲੀ ਨੂੰ ਸਾਂਭ ਲਈਏ ਆਪਾਂ, ਆ ਗੱਲਾਂ 'ਚ ਨਾ ਰਹੀਏ ਵੀ ਗੱਲਾਂ ਕਰਕੇ ਆਪਾਂ ਜੀ ਉਹ ਕਰਤਾ, ਆਹ ਕਰਤਾ, ਆਹ ਕਰਤਾ, ਉੱਥੇ ਜਾ ਕੇ ਆਪਾਂ ਵੀਡੀਓ ਪਾ ਦਿੰਦੇ ਹਾਂ। ਨਹੀਂ, ਆਓ ਜੇ ਕਿਸੇ ਨੇ ਇਸ ਪਾਸੇ ਨੂੰ ਹੈਗੇ ਆ ਤਾਂ ਕਰਿਓ ਕਮੈਂਟ ਤੇ ਦੱਸਿਓ ਸਾਰਾ ਕੁਛ ਵੀ ਇਹ ਸਹੀ ਗੱਲ ਆ, ਤੇ ਪਿੰਡੋਂ ਪਿੰਡਾਂ 'ਚ ਕਰੋ ਅਨਾਉਂਸਮੈਂਟਾਂ ਵੀ ਭਾਈ ਆਪਾਂ ਟੋਡਰਮੱਲ ਦੀ ਹਵੇਲੀ ਤੇ ਗਾਂਹ ਸ਼੍ਰੋਮਣੀ ਕਮੇਟੀ ਨੂੰ ਕਹਿ ਕੇ ਵੀ ਭਾਈ ਤੁਸੀਂ ਵੀ ਪਾਓ ਯੋਗਦਾਨ, ਆਪਾਂ ਕੱਚ ਦੇ ਨਾਲ ਮੜੀਏ ਹਵੇਲੀ ਨੂੰ। ਅਸੀਂ ਗਏ ਸੀ, ਮਿਹਨਤ ਵੀ ਕੀਤੀ ਸੀ, ਪਰ ਉਦੋਂ ਥੋੜ੍ਹਾ ਜਿਹਾ ਅਕਾਰਜ ਹੋ ਗਿਆ ਸੀ। ਇਸ ਕਰਕੇ ਇਸ ਗੱਲ ਵੱਲ ਜ਼ਰੂਰ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।